ਜਿੱਤ ਵੀ ਕਿਸੇ ਦੀ ਤੇ ਆ ਜਾਓ, ਮਾਰੋ ਤਾੜੀਆਂ ਬਈ। ਵਾਹ ਜੀ ਵਾਹ, ਨਹੀਂ ਰੀਸਾਂ ਬਈ, ਕਹਿੰਦੇ ਨਿਕਲ ਚੁੱਕੇ ਨੇ। 5000 ਮੀਟਰ ਦੇ ਐਥਲੀਟ ਨੇ ਰੇਸ ਕੰਪਲੀਟ ਕਰਕੇ ਆਏ ਨੇ, ਰਿਫਰੈਸ਼ਮੈਂਟ ਲੈਣ ਦੇ ਲਈ ਸਟੇਜ ਤੇ ਆ ਜਾਣ।
ਜਿਹੜੀ ਹੈ ਸਾਰਿਆਂ ਦੀ। ਆਹ ਦੇਖੋ, ਪੁਲਿਸ ਨੇ ਜਿਹੜੀ ਹੈ ਟ੍ਰੈਫਿਕ ਥੋੜੀ ਦੇਰ ਦੇ ਲਈ ਬੰਦ ਕਰ ਦਿੱਤੀ। ਪਾਰਟਿਸਿਪੇਟ ਕਰਨਗੇ ਔਰ ਬੱਚੇ ਦਾ ਦੇਖੋ ਫੋਟੋ ਕਿਹੜੀ ਹੈ। ਨਾਮ ਕੀ ਹੈ ਪੁੱਤ ਤੇਰਾ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੱਲ ਰਹੇ ਹਾਂ ਜੀ ਟੂਰਨਾਮੈਂਟ ਤੇ ਪਿੰਡੇ ਕਲਾਹੇ। ਸਾਰੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਵਧੀਆ ਵੀਡੀਓ ਹੋਣ ਵਾਲੀ ਅੱਜ ਦੀ। ਸੋ ਜਿੰਨਾ ਵੀ ਪ੍ਰੋਗਰਾਮ ਹੋਣਾ, ਇਹ ਮੁੰਡਿਆਂ ਔਰ ਕੁੜੀਆਂ ਦੀ ਕ੍ਰਾਸ ਕੰਟਰੀ ਹੋਣ ਜਾ ਰਹੀ ਹੈ ਜੀ ਪਿੰਡੇ ਕਲਾਹੇ ਦੇ ਵਿੱਚ। ਸੋ ਆਓ ਅੱਜ ਉੱਥੇ ਹੀ ਜਾ ਰਹੇ ਹਾਂ ਔਰ ਦੇਖਿਓ ਕਿੰਨਾ ਵਧੀਆ ਮਾਹੌਲ ਉੱਥੇ ਬੱਚਿਆਂ ਦਾ, ਜਿੱਥੇ ਬੱਚੇ ਗਰਾਊਂਡ ਦੇ ਵਿੱਚ ਆਪਣੇ ਸਰੀਰ ਪ੍ਰਤੀ ਮਿਹਨਤ ਕਰਦੇ ਨੇ। ਸੋ ਦੇਖਦੇ ਹਾਂ ਉੱਥੇ ਅੱਜ ਵੀਡੀਓ ਤੱਕ। ਤੂੰ ਵੀ ਰੇਸ ਲਾਉਣੀ ਹੈ? ਲਾ ਲੇਗਾ? ਚੱਲ ਦੇਖਦੇ ਹਾਂ, ਆ ਜਾ। ਨਾਮ ਕੀ ਹੈ ਪੁੱਤਰ? ਤਰਨ। ਆ ਜਾ ਫਿਰ। ਸਭ ਤੋਂ ਪਹਿਲਾਂ ਛੋਟੇ ਬੱਚਿਆਂ ਦੀ ਰੇਸ ਜਿਹੜੀ ਆ ਕਰਵਾਈ ਜਾਊਗੀ। ਬੱਚੇ ਐਂਟਰੀ ਕਰਵਾ ਰਹੇ ਨੇ ਆਪਣੀ ਔਰ ਫ੍ਰੀ ਐਂਟਰੀ ਆ। ਦੱਸ ਕਿਹੜੀ ਰੇਸ ਹੋ ਰਹੀ ਹੈ ਭਾਈ?
5000 ਮੀਟਰ ਜੀ।
5000 ਮੀਟਰ ਮੁੰਡਿਆਂ ਦੀ, ਕੁੜੀਆਂ ਦੀ?
ਕੁੜੀਆਂ ਦੀ 3 ਕਿਲੋਮੀਟਰ।
ਪਹਿਲਾ ਪ੍ਰਾਈਜ਼ ਕਿੰਨਾ?
3100।
ਕੁੜੀਆਂ ਦਾ ਵੀ?
ਹਾਂਜੀ।
ਬੱਚੇ ਦੀ ਰੇਸ ਦਾ ਕੀ ਪ੍ਰਾਈਜ਼ ਆ?
ਬੱਚਿਆਂ ਦੇ ਸਿਰਫ ਮੈਡਲ।
ਠੀਕ ਹੈ, ਠੀਕ ਹੈ, ਚੱਲ ਵਧੀਆ। ਆ ਦੇਖੋ ਬੱਚੇ ਜੀ ਸਾਰੇ ਵਾਰਮ ਅਪ ਕਰਨ ਲੱਗੇ ਨੇ। ਫਸਟ ਕਾਲ ਹੋ ਗਈ 5 ਕਿਲੋਮੀਟਰ ਦੀ ਔਰ ਉਸ ਤੋਂ ਬਾਅਦ ਕੁੜੀਆਂ ਦੀ ਰੇਸ ਹੋਊਗੀ। ਦੇਖੋ ਬੱਚਿਆਂ ਦੇ ਵਿੱਚ ਉਤਸ਼ਾਹ ਕਿੰਨਾ, ਕਿੰਨੇ ਮਤਲਬ ਜੋਸ਼ ਨਾਲ ਇੱਥੇ ਆਏ ਨੇ ਔਰ ਸਾਰੇ ਪਿੰਡਾਂ ਦੇ ਵਿੱਚ, ਇਕੱਲੇ ਇਕੱਲੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਤਾਂ ਜੋ ਬੱਚੇ ਗਰਾਊਂਡ ਦੇ ਨਾਲ ਜੁੜ ਸਕਣ। ਖੜ ਖੜ ਪੁੱਤਰ, ਆ ਦੇ 4 ਸਾਲ ਦੇ ਬੱਚੇ ਵੀ ਪਾਰਟਿਸਿਪੇਟ ਕਰਨਗੇ ਔਰ ਬੱਚੇ ਦਾ ਦੇਖੋ ਫੋਟੋ ਕਿਹੜੀ ਹੈ। ਨਾਮ ਕੀ ਹੈ ਪੁੱਤ ਤੇਰਾ? ਨਾਮ ਕੀ ਹੈ ਪੁੱਤ? ਜੂਵੀ, ਯੁਵਰਾਜ ਸਿੰਘ ਜੂਵੀ। ਪੱਕਾ ਰੇਸ ਪੂਰੀ ਕਰ ਦੇਗਾ? ਜਿੱਤ ਜਾਏਗਾ? ਦੇਖ ਲਾ। ਚੱਲ ਠੀਕ ਆ, ਚੱਕ ਕੇ ਰੱਖੀ ਕੰਮ। ਹੈਲੋ, 5 ਕਿਲੋਮੀਟਰ ਮੈਨ, ਸਾਰਿਆਂ ਨੂੰ ਪਹਿਲਾ ਸੱਦਾ, ਵਾਰਮ ਅਪ ਕਰਕੇ ਰੈਡੀ ਹੋ ਜਾਓ। ਪਹਿਲਾ ਸੱਦਾ ਫॉर 5 ਕਿਲੋਮੀਟਰ।
ਤੇ ਆ ਕੇ ਕੁਰਸੀਆਂ ਤੇ ਵਿਰਾਜਮਾਨ ਹੋਣ। ਵੱਡਾ ਉਪਰਾਲਾ।
ਇੱਥੇ ਬੱਚਿਆਂ ਦੀ ਐਂਟਰੀ ਕਰੀ ਜਾ ਰਹੀ ਆ ਔਰ ਆਪਣੇ ਭਰਾ ਸਾਰੇ ਸੇਵਾ ਦੇ ਵਿੱਚ ਲੱਗੇ ਹੋਏ ਨੇ ਔਰ ਵਾਰੀ ਵਾਰੀ ਕਰਕੇ ਸਾਰੇ ਬੱਚਿਆਂ ਦਾ ਨਾਮ ਲਿਖਿਆ ਗਿਆ ਔਰ ਫ੍ਰੀ ਐਂਟਰੀ ਜੀ।
ਜਿੰਨੀਆਂ ਵੀ ਸਾਡੀਆਂ ਬੱਚੀਆਂ ਐਥਲੈਟਿਕ ਮੀਟ ਦੇ ਵਿੱਚ ਭਾਗ ਲੈਣਾ ਚਾਹੁੰਦੀਆਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਨਾਮ ਲਿਖਵਾ ਦੇਣ।
ਸਭ ਤੋਂ ਪਹਿਲਾਂ 5 ਕਿਲੋਮੀਟਰ ਮੁੰਡਿਆਂ ਦੀ, ਲੜਕਿਆਂ ਦੀ 5 ਕਿਲੋਮੀਟਰ ਸਟਾਰਟ ਹੋਣ ਜਾ ਰਹੀ ਹੈ ਜੀ। ਉਹਦੇ ਵਿੱਚ ਆਪਾਂ ਦੇਖਦੇ ਹਾਂ ਬੱਚੇ ਪਾਰਟੀਸਪੇਟ ਕਰਨਗੇ ਔਰ ਪਹਿਲੇ ਨੰਬਰ ਤੇ ਜਿਹੜਾ ਬੱਚਾ ਆਊਗਾ ਉਹਨਾਂ ਨੂੰ 3100 ਇਨਾਮ, ਦੂਸਰੇ ਨੂੰ 2100 ਔਰ ਤੀਸਰੇ ਨੂੰ 1100। ਇਸ ਤਰ੍ਹਾਂ ਦੇ ਮੈਨੂੰ ਲੱਗਦਾ ਪ੍ਰੋਗਰਾਮ ਜਿਹੜੇ ਨੇ ਪੂਰੇ ਹਰ ਇੱਕ ਪਿੰਡਾਂ ਪਿੰਡਾਂ ਦੇ ਵਿੱਚ ਹੋਣੇ ਚਾਹੀਦੇ ਨੇ, ਤਾਂ ਜੋ ਬੱਚਿਆਂ ਦਾ ਖੇਡਾਂ ਦੇ ਵੱਲ ਉਤਸ਼ਾਹ ਵੱਧ ਸਕੇ ਔਰ ਨਸ਼ਿਆਂ ਤੋਂ ਦੂਰ ਰਹਿਣ।
ਔਰ ਵੱਡੇ ਮਾਣ ਦੀ ਬਹਾਦਰ ਸਿੰਘ ਉਹਨਾਂ ਦੇ, ਜਿਨ੍ਹਾਂ ਦੇ ਵੱਡੇ ਉਪਰਾਲੇ ਨੇ, ਸਰਦਾਰ ਕਰਨੈਲ ਸਿੰਘ ਹੋਣੀ,
ਆਪਣੇ ਅਮਨਦੀਪ ਸਿੰਘ ਭਾਜੀ ਵੀ ਇੱਥੇ ਪਹੁੰਚੇ ਹੋਏ ਨੇ। ਕਿਹੜੀ ਰੇਸ ਹੋਣੀ ਹੈ ਵੀਰੇ ਪਹਿਲਾਂ ਹੁਣ?
ਆਪਣੀ ਪਹਿਲਾਂ ਮੈਨ ਦੀ ਹੋਣੀ ਆ ਜੀ 5000 ਮੀਟਰ।
ਜਿਹੜੇ ਅੱਜ ਕਲਾਹੇ ਦੇ ਵਿੱਚ
5000 ਮੀਟਰ। ਇਨਾਮ ਕਿੰਨਾ ਪਹਿਲੇ ਬੱਚੇ ਨੂੰ?
ਪਹਿਲੇ ਬੱਚੇ ਨੂੰ ਨਾਮ, ਪਹਿਲਾ ਨਾਮ 3100, ਦੂਸਰਾ 2100 ਤੇ ਤੀਸਰਾ ਨਾਮ 1100।
ਐਥਲੈਟਿਕ ਮੀਟ ਕਰਵਾਉਣ ਜਾ ਰਹੇ ਨੇ।
ਤੀਸਰਾ ਨਾਮ 11। ਬਹੁਤ ਦੂਰੋਂ ਦੂਰੋਂ ਬੱਚੇ ਵੀ ਆਏ ਹੋਏ ਨੇ ਬਾਈ,
ਬਹੁਤ ਹੀ ਵੱਡਾ ਉਪਰਾਲਾ
ਹਾਂਜੀ ਹਾਂਜੀ, ਬਹੁਤ ਦੂਰੋਂ,
ਸੰਗਰੂਰ,
ਉਤਸ਼ਾਹ ਬੱਚਿਆਂ ਦੇ ਵਿੱਚ ਇਹ ਬਰਕਰਾਰ ਤਾਂ ਹੀ ਰਹਿਣਾ ਜੇ ਇਹੋ ਜਿਹੇ
ਅੰਮ੍ਰਿਤਸਰ, ਨਵਾਂ ਸ਼ਹਿਰ ਸਾਈਡ ਤੋਂ ਵੀ ਆਏ ਹੋਏ ਨੇ।
ਅੰਮ੍ਰਿਤਸਰ, ਨਵਾਂ ਸ਼ਹਿਰ ਸਾਈਡ ਤੋਂ, ਮਤਲਬ ਸੰਗਰੂਰ ਸਾਈਡ ਤੋਂ ਬੱਚੇ ਆਏ ਹੋਏ ਨੇ।
ਇਵੈਂਟ ਸਾਲ 6 ਮਹੀਨੇ ਬਾਅਦ ਹੁੰਦੇ ਰਹਿਣ।
ਇਸ ਤਰ੍ਹਾਂ ਦੇ ਪ੍ਰੋਗਰਾਮ ਮੈਨੂੰ ਲੱਗਦਾ ਪਿੰਡ ਪਿੰਡ 'ਚ ਬਾਈ ਹੋਣੇ ਚਾਹੀਦੇ ਨੇ, ਤਾਂ ਜੋ ਬੱਚੇ ਜਿਹੜੇ ਨੇ ਖੇਡਾਂ ਦੇ ਪ੍ਰਤੀ ਉਤਸ਼ਾਹਿਤ ਹੋ ਸਕਣ।
ਤੇ ਸਾਰੇ ਨਗਰ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹਨਾਂ ਖੇਡ ਮੇਲਿਆਂ ਦੇ ਵਿੱਚ ਹਿੱਸਾ ਲਿਆ ਕਰੋ। ਤਾਂ
ਆਪਣੀ ਨਵੀਂ ਪੀੜ੍ਹੀ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਜਾ ਰਹੀ ਆ, ਬਹੁਤ ਚੰਗੀ ਗੱਲ ਆ ਕਿ ਛੋਟੇ ਬੱਚੇ ਵੱਧ ਤੋਂ ਵੱਧ ਉਤਸ਼ਾਹਿਤ ਹੋ ਰਹੇ ਨੇ, ਬਹੁਤ ਚੰਗੀ ਗੱਲ ਆ।
ਜਿੰਨੀਆਂ ਵੀ ਸਾਡੀਆਂ ਸਤਿਕਾਰਯੋਗ ਬੱਚੀਆਂ ਐਥਲੈਟਿਕ ਮੀਟ ਦੇ ਵਿੱਚ ਹਿੱਸਾ ਲੈਣ ਪੁੱਜੀਆਂ ਨੇ, ਉਹਨਾਂ ਨੂੰ ਬੇਨਤੀ ਹੈ ਬੱਚੀਆਂ ਨੂੰ
ਮੈਂ ਤਾਂ ਕਹਿੰਦਾ ਵੀ ਹਰੇਕ ਸਾਲ ਇੱਕ ਦੋ ਟੂਰਨਾਮੈਂਟ।
5000 ਰੇਸ ਲਾਉਣ ਵਾਲੇ ਬੱਚਿਆਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਸਟਾਰਟਿੰਗ ਲਾਈਨ ਤੇ ਆ ਜਾਣ।
ਮਾਤਾ, ਪਿੰਡ ਵਿੱਚ ਮੁੰਡਿਆਂ ਨੇ ਪ੍ਰੋਗਰਾਮ ਕਰਾਇਆ, ਕਿੰਨਾ ਸੋਹਣਾ ਪ੍ਰੋਗਰਾਮ ਤੁਹਾਡੇ ਪਿੰਡ ਦੇ ਮੁੰਡਿਆਂ ਨੇ ਕਰਿਆ। ਤੁਸੀਂ ਕੀ ਕਹੋਗੇ ਇਹਦੇ ਬਾਰੇ? ਤੁਹਾਨੂੰ ਮਾਣ ਆ ਮੁੰਡੇ ਤੇ?
ਅਸੀਂ ਤਾਂ ਚੰਗਾ ਹੀ ਸਮਝਦੇ ਹਾਂ ਪੁੱਤ, ਵਧੀਆ ਕਰਿਆ ਭਾਈ।
ਸਾਰੇ ਬੱਚਿਆਂ ਨੂੰ ਇਕੱਠੇ ਕਰਕੇ ਨਾ ਖੇਡਾਂ ਦੇ ਪ੍ਰਤੀ।
ਹਾਂ, ਵਧੀਆ, ਹਾਂ, ਸਾਰੇ ਇਕੱਠੇ ਕਰੂ ਸਾਰਿਆਂ ਨੂੰ।
ਬੀਬੀ, ਤੁਸੀਂ ਕਹੋਗੇ ਕੁਛ ਕਿ ਜਿਹੜੇ ਨਸ਼ੇ ਵਾਲੇ ਬੱਚੇ ਸੀ ਅੱਜ ਕੱਲ੍ਹ ਨਸ਼ਿਆਂ ਵੱਲੋਂ ਜਾਂਦੇ ਨੇ?
ਵਧੀਆ ਮੱਤ ਦਊ।
ਆਹ ਦੇਖ ਲਓ ਬਾਈ, ਪਿੰਡ ਦੇ ਵੀ ਸਾਰੇ ਹੀ ਮਾਤਾ ਚਾਹੇ ਬਜ਼ੁਰਗ ਨੇ ਚਾਹੇ ਬੱਚੇ ਨੇ, ਸਾਰੇ ਬਈ ਖੁਸ਼ ਨੇ। ਦੇਖੋ ਕਿੰਨਾ ਸੋਹਣਾ ਮਾਹੌਲ ਆ।
ਕਰ ਗੱਲ।
ਆਹ ਸਾਰੇ ਨਿਆਣੇ ਜਿਹੜੇ ਨੇ।
ਖੇਡਣਾ ਤੁਹਾਨੂੰ ਪਸੰਦ ਆ?
ਕੀ ਨਾਮ ਆ ਤੇਰਾ?
ਚੋਰ
ਕਿਹੜੀ ਕਲਾਸ ਪੜ੍ਹਦਾ? ਕਿਹੜੇ ਸਕੂਲ ਚ ਆ?
ਵੀਰੇ,
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਲਾ ਹੈ।
ਚੋਰ ਚੜ ਗਈ।
ਲੈ ਫੜ ਲਾ। ਆ ਦੇ ਬਾਈ, ਬੋਲ ਇਹਦੇ ਉੱਤੇ ਬੋਲ, ਕੀ ਕੀ ਬੋਲੇਂਗਾ ਬੋਲ, ਨਾਮ ਦੱਸ ਆਪਣਾ, ਕਿਹੜੀ ਕਲਾਸ ਪੜ੍ਹਦਾ
ਕੋਈ ਵੀ ਛੋਟਾ ਬੱਚਾ ਜਿਹੜਾ ਰੇਸ ਦੇ ਵਿੱਚ ਹਿੱਸਾ ਲੈਣਾ ਚਾਹੁੰਦਾ, ਆਪਣਾ ਨਾਂ ਲਿਖਵਾ ਦੇਵੇ।
ਹੈ? ਤੂੰ ਰੇਸ ਭੱਜੇਗਾ?
ਛੋਟੇ ਬੱਚੇ 12 13 ਸਾਲ
ਤੂੰ ਪੂਰੀ ਕਰ ਦੇਂਗਾ ਰੇਸ? ਪੂਰੀ ਕਰ ਦੂਗਾ ਰੇਸ। ਤੇਰੀ ਉਮਰ ਕਿੰਨੀ ਆ? ਹੈ 4 ਸਾਲ? 4 ਸਾਲ ਦਾ ਬਈ ਬੱਚਾ। ਦੇਖੋ ਬਈ ਕਿੰਨਾ ਐ ਨਜ਼ਾਰਾ ਆਉਂਦਾ ਜਦਾ ਬੱਚਿਆਂ ਨੇ ਵੀਰੇ ਰੇਸ ਪੂਰੀ ਕਰਨੀ ਆ।
ਹੌਸਲਾ ਹੀ ਨਹੀਂ ਮੁੱਕਦਾ, ਹੌਸਲਾ ਹੀ ਨਹੀਂ ਮੁੱਕਦਾ।
ਦੇਖੋ ਕਿੰਨਾ ਨਜ਼ਾਰਾ ਆਉਣਾ। 5 ਕਿਲੋਮੀਟਰ ਰੇਸ ਮੁੰਡਿਆਂ ਦੀ ਬਈ ਸਟਾਰਟ ਹੋਣ ਵਾਲੀ ਹੈ ਜੀ ਔਰ ਦੇਖਦੇ ਆ ਅੱਗੇ ਕੀ ਬਣਦਾ। ਵੀਡੀਓ ਨਾਲ ਬਣੇ ਰਹੋ ਔਰ ਤੁਸੀਂ ਦੇਖੋ ਕਿੰਨਾ ਸੋਹਣਾ ਉਪਰਾਲਾ ਹੋ ਰਿਹਾ ਕਿ ਬੱਚਿਆਂ ਨੂੰ ਖੇਡਾਂ ਲਈ ਉਤਸ਼ਾਹਿਤ ਕਰਨ ਦੇ ਲਈ।
ਖੰਨੇ ਦੇ ਨੇ।
ਆਹ ਲੜਕੇ ਬਈ ਵਾਰਮ ਅਪ ਕਰ ਰਹੇ ਨੇ, ਜ਼ੋਰ ਪਰਖੇ ਜਾਣੇ ਨੇ। ਦੇਖਦੇ ਆ ਕੀ ਕਹਿੰਦਾ ਕਹਾਣਾ, ਜ਼ੋਰ ਪਰਖੇ ਜਾਣੇ ਨੇ, ਦੇਖਦੇ ਆ ਕੀ ਬਣਦਾ।
ਸਿੰਘ ਜੀ ਤੇ ਹੋਰ ਵੀ ਜਿੰਨੇ ਸਾਡੇ ਪੰਥ ਸੱਜਣ ਪਹੁੰਚੇ ਹੋਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਅੱਜ ਦਾ ਜੋ ਖੇਡ ਮੇਲਾ ਤੇ ਉਹਨਾਂ ਨੂੰ ਬੇਨਤੀ ਹੈ ਕਿ ਅੱਜ ਦਾ ਜੋ ਖੇਡ ਮੇਲਾ ਸ਼ੁਰੂ ਕਰਵਾਇਆ ਜਾਵੇ। ਤੇ ਪਿੰਡ ਦੇ ਜਿੰਨੇ ਵੀ ਸਾਡੇ ਪਹੁੰਚੇ ਸੱਜਣ ਇੱਥੇ ਪਹੁੰਚੇ, ਉਹਨਾਂ ਨੂੰ ਬੇਨਤੀ ਹੈ ਕਿ ਅੱਜ ਦਾ ਇਹ ਖੇਡ ਮੇਲਾ ਸ਼ੁਰੂ ਕਰਵਾਇਆ ਜਾਵੇ। ਤੇ ਬੱਚੇ ਸਾਡੇ ਬਾਹਰਲੇ ਪਿੰਡਾਂ ਦੇ ਵਿੱਚੋਂ, ਖੰਨੇ ਸ਼ਹਿਰ ਦੇ ਵਿੱਚੋਂ ਪਹੁੰਚੇ ਹੋਏ ਨੇ ਤੇ ਸਾਰੇ ਐਥਲੀਟਾਂ ਨੂੰ ਬੇਨਤੀ ਹੈ ਕਿ ਬੜੇ ਪਿਆਰ ਦੇ ਨਾਲ ਆਪਾਂ ਰੇਸ ਸ਼ੁਰੂ।
ਰੇਸ ਸ਼ੁਰੂ ਹੋਣ ਲੱਗੀ ਹੈ ਜੀ, 5000 ਮੀਟਰ ਸਟਾਰਟ ਹੋ ਗਈ ਰੇਸ, ਭੱਜ ਲਏ ਜੀ ਬੱਚੇ ਸਾਰੇ। ਦੇਖੋ ਬਈ ਆਨੰਦ ਕਿੰਨਾ ਆ ਰਿਹਾ ਆ, ਯੋਧੇ ਨੇ ਬਾਈ ਇਹ। ਆ ਰੇਸ ਸ਼ੁਰੂ ਹੋ ਚੁੱਕੀ ਹੈ ਜੀ ਲੜਕਿਆਂ ਦੀ, 5 ਕਿਲੋਮੀਟਰ ਫੋਰ ਮੈਨ। ਆ ਪਿੰਡ ਦੇ ਪੂਰੇ ਦੋ ਗੇੜੇ ਲੱਗਣੇ ਨੇ। ਪਹਿਲਾ ਗੇੜਾ ਜਿਹੜਾ ਇਹ ਤੁਹਾਡੇ ਸਾਹਮਣੇ ਸਟਾਰਟ ਹੋ ਚੁੱਕਿਆ। ਔਰ ਵੀਡੀਓ ਚੱਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਵੀਡੀਓ ਬਣਾਉਣ ਨੂੰ ਵੀ ਮਿਹਨਤ ਬਹੁਤ ਲੱਗਦੀ ਆ। ਇਹ ਕੋਈ ਹਾਰ ਜਿੱਤ ਦਾ ਕੁਛ ਮਾਮਲਾ ਨਹੀਂ ਹੁੰਦਾ, ਕਿਉਂਕਿ ਹਾਰ ਜਿੱਤ ਜਿਹੜੀ ਹੈ ਸਾਰਿਆਂ ਦੀ। ਆਹ ਦੇਖੋ, ਪੁਲਿਸ ਨੇ ਜਿਹੜੀ ਆ ਟ੍ਰੈਫਿਕ ਥੋੜ੍ਹੀ ਦੇਰ ਦੇ ਲਈ ਬੰਦ ਕਰ ਦਿੱਤੀ ਆ, ਤਾਂ ਜੋ ਆਪਣੇ ਪਲੇਅਰਾਂ ਨੂੰ ਕੋਈ ਵੀ ਦਿੱਕਤ ਨਾ ਆ ਸਕੇ। ਆਪਣੇ ਭਰਾ ਮਿਹਨਤ ਕਰ ਰਹੇ ਨੇ ਬਾਈ। ਆ ਵੀਡੀਓ ਚੱਲਦੀ ਨੂੰ ਸ਼ੇਅਰ ਕਰ ਦਿਓ। ਆਹ ਦੇਖੋ ਜੀ, ਕਿੰਨਾ ਸੋਹਣੀ ਤਸਵੀਰ ਦਿਖ ਰਹੀ ਆ। ਭਰਾ ਉਹਨੇ ਵੀ ਨਾਲ ਵੀਡੀਓ ਬਣਾ ਰਹੇ ਨੇ। ਇਸ ਤਰ੍ਹਾਂ ਜਿਹੜੇ ਉਪਰਾਲੇ ਹਰ ਇੱਕ ਪਿੰਡ ਦੇ ਵਿੱਚ ਕਰਾਓ, ਤਾਂ ਜੋ ਬੱਚੇ ਨਸ਼ਿਆਂ ਤੋਂ ਦੂਰ ਹੋ ਕੇ ਖੇਡਾਂ ਵੱਲ ਉਤਸ਼ਾਹਿਤ ਹੋਣ। ਇਹ ਲੜਾਈ ਆ ਬਾਈ ਆਪਣੀ ਜਿਹੜੀ ਮੇਨ ਲੜਾਈ ਆ ਨਾ, ਗਰਾਊਂਡਾਂ ਦੇ ਵਿੱਚ ਆਓ, ਆਹ ਲੜਾਈਆਂ ਲੜੋ ਬਾਈ। ਆਪਣੇ ਆਪ ਨਾਲ ਲੜਾਈ ਆ, ਕੋਈ ਹਾਰ ਜਿੱਤ ਨਹੀਂ। ਜਿਹੜਾ ਗਰਾਊਂਡ ਦੇ ਵਿੱਚ ਆ ਗਿਆ ਬਾਈ, ਉਹ ਜਿੱਤਿਆ। ਕਰ ਮਾੜਾ ਜਿਹਾ ਵੀਰੇ, ਹੱਥ ਮਾਰੀ ਜਾਈਂ ਅੱਗੇ ਮਾੜੀ ਜਿਹੀ ਬੱਸਾਂ ਬੁੱਸਾਂ ਨੂੰ। ਹਾਂ, ਉਧਰ ਨੂੰ ਹੱਥ ਮਾਰੀ ਚੱਲ ਬਾਈ, ਆਪਣੀ ਡਿਊਟੀਆਂ ਸਮਝ ਕੇ ਹੱਥ ਮਾਰੀ ਜਾਓ। ਬੰਦੇ ਆਪਣੀ ਡਿਊਟੀਆਂ ਤੇ ਵੀ ਖੜੇ ਨੇ। ਟ੍ਰੈਫਿਕ ਇੱਕ ਸਾਈਡ ਦੀ ਰੁਕੀ ਹੋਈ ਆ, ਚਲਾ ਦਾਂਗੇ। ਦੋ ਗੇੜੇ ਪਿੰਡ ਦੇ ਨੇ ਬਾਈ, ਪਹਿਲਾ ਗੇੜਾ ਚੱਲ ਰਿਹਾ। ਤੇ ਥੋੜਾ ਜਿਹਾ ਚਲੋ ਬਾਈ, ਅੱਗੇ ਕਰੋ, ਅੱਗੇ ਕਰੋ, ਮਾੜਾ ਜਿਹਾ ਤੇਜ਼ ਕਰ। ਆ ਜਾਓ ਬਾਈ, ਆ ਜਾਓ, ਮੁੜ ਜਾਓ ਇੱਧਰ ਨੂੰ ਮੁੰਡਿਓ। ਉਹ ਪੀ ਕੇ ਹੌਲੀ ਚੱਲ ਚੱਲ, ਤੇਜ਼ ਕਰ। ਸ਼ਾਬਾਸ਼ ਮੁੰਡੇ, ਸ਼ਾਬਾਸ਼, ਆ ਜਾ ਨਾਲ, ਲੱਗੋ ਲੱਗੋ ਨਾਲ ਬਾਈ। ਹੁਣੇ ਇੱਕ ਗੇੜਾ ਹੋਰ ਆ। ਠੀਕ ਹੈ, ਟੋਇਆਂ ਚੋਂ ਨਾ ਕੱਢ, ਤੇਜ਼ ਕਰਨ ਵਾਲੇ। ਸ਼ਾਬਾਸ਼ ਸ਼ਾਬਾਸ਼ ਬਾਈ, ਬਹੁਤ ਵਧੀਆ ਚੱਲ ਰਹੇ ਹੋ। ਆ ਜਾਓ, ਆ ਜਾਓ ਵੀਰੇ, ਇੱਧਰ ਨੂੰ ਮੁੜ ਜਾਓ। ਚੱਲ ਚੱਲ, ਤੇਜ਼ ਕਰ, ਤੇਜ਼ ਕਰ ਪੀ ਕੇ ਮਾੜਾ ਜਿਹਾ। ਉਰੋਂ ਤੇਜ਼ ਕਰਕੇ ਕੱਢ ਲੈ ਮਾੜਾ ਜਿਹਾ। ਹਾਂ ਹਾਂ ਬਾਈ, ਫਿਰ ਤੂੰ ਕਰਾਈ ਆ ਕਲੀਅਰ ਸੜਕ ਹੈ। ਅਰੇ ਬਾਈ, ਧੂੜ ਪੱਟੇ ਆਉਂਦੇ ਨੇ ਯੋਧੇ, ਆਹ ਯੋਧੇ ਨੇ ਯਾਰ, ਆਹ ਮੇਰੀ ਨਿਗਾਹ 'ਚ ਯੋਧੇ ਨੇ ਬਾਈ ਬੰਦੇ। ਆ ਜ਼ੋਰ ਲੱਗਦਾ ਨਾ ਗਰਾਊਂਡਾਂ ਦੇ ਵਿੱਚ। ਉਹ ਤਾੜੀਆਂ ਮਾਰ ਦੋ ਬਾਈ ਓਏ,
ਆਓ ਮਾਰ ਦਿਓ ਤਾੜੀਆਂ, ਮਾਰ ਦਿਓ ਵੀ ਜਿੱਥੇ ਜਿੱਥੇ ਵੀ ਬੱਚੇ ਲੰਘਦੇ ਨੇ ਤਾਂ ਕਿ ਇਹਨਾਂ ਦਾ ਹੌਸਲਾ ਜੋ ਵਧੇ।
ਤਾੜੀਆਂ ਮਾਰ ਦੋ ਬਾਈ। ਆਹ ਲੈ ਬਾਈ, ਆਹ ਨਿਕਲੇ ਮੁੰਡਿਆ ਹੋਰੇ ਬਾਈ।
ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਬੜੀ
ਲਾਸਟ ਰਾਊਂਡ ਆ ਬਾਈ, ਦੇਖੋ ਕਿੰਨੇ ਤੇਜ਼ ਹੋ ਗਏ ਬਾਈ। ਮੋਟਰਾਂ ਦੇ ਵੀ, ਮਤਲਬ ਮੋਟਰਾਂ ਨੂੰ ਵੀ ਮਾਤ ਪਾਈ ਪਈ ਆ ਬਾਈ ਪਿੰਡਾਂ 'ਚ ਤਾਂ ਮੋਟਰਾਂ।
ਉਹ ਵੀਰੇ, ਪੁਲਿਸ ਵਾਲਿਆਂ ਨੂੰ ਸੁਨੇਹਾ ਲਾਇਓ ਮਾੜਾ ਜਿਹਾ, ਰੋਡ ਰੋਕ ਦੇਣਗੇ। ਸੁਨੇਹਾ ਲਾ ਦਿਓ ਮਾੜਾ ਜਿਹਾ, ਸੁਨੇਹਾ ਲਾ ਦਿਓ ਮਾੜਾ ਜਿਹਾ ਉਹਨਾਂ ਨੂੰ ਕਹਾ ਕੇ। ਚੱਲ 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 ਬਈ, ਇਹ ਕਿਤੇ ਵੀਰੇ, ਵੀਰੇ ਅੱਗੇ ਕਰੋ, ਅੱਗੇ ਆ ਜਾਓ, ਆ ਜਾਓ। ਸ਼ਾਬਾਸ਼ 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 ਮੁੰਡਿਓ, ਆ ਜਾਓ, ਆ ਜਾਓ ਭਾਈ, ਚੱਕ ਕੇ ਚੱਲ ਚੱਲ, ਤੇਜ਼ ਕਰੋ ਹੁਣ। ਉਹ ਇਹਨਾਂ ਨੇ ਤਾਂ ਧੂੜ ਪੱਟ ਦੇਣੀ ਆ ਹੁਣ, ਇੱਥੇ ਤੱਕ ਕਰਕੇ ਰੱਖ। ਸਾਈਡ ਸਾਈਡ ਬਾਈ। ਸਹੀ ਆ ਬਾਈ, ਧੰਨ ਨੇ ਬਾਈ ਉਹ ਮਾਪੇ ਜਿਨ੍ਹਾਂ ਦੇ ਬੱਚੇ ਸਵੇਰੇ ਸ਼ਾਮ ਗਰਾਊਂਡ ਦੇ ਵਿੱਚ ਜਾਂਦੇ ਨੇ। ਉਹਨਾਂ ਦੀ ਕਿਸਮਤ ਚੰਗੀ ਆ ਜਿਨ੍ਹਾਂ ਦੇ ਬੱਚੇ ਗਰਾਊਂਡ ਦੇ ਵਿੱਚ ਜਾਂਦੇ ਨੇ। ਖੇਡਾਂ ਦੇ ਪ੍ਰਤੀ ਜਿੰਨੇ ਵੀ ਹੁਣ ਤੱਕ ਪ੍ਰੋਗਰਾਮ ਹੋਏ ਨੇ, ਅੱਜ ਤੱਕ ਕੋਈ ਪ੍ਰੋਗਰਾਮ ਵਾਹਿਗੁਰੂ ਦੀ ਕਿਰਪਾ ਨਾਲ ਕਦੇ ਮਿਸ ਨਹੀਂ ਹੋਇਆ, ਕਿਉਂਕਿ ਇੱਥੇ ਜਾ ਕੇ ਪੋਜ਼ੀਟਿਵਿਟੀ ਬਹੁਤ ਮਿਲਦੀ ਆ ਬਾਈ। ਆਹ ਦੇਖੋ ਹੁਣ ਮੁੰਡੇ ਭੱਜੇ ਆ ਰਹੇ ਨੇ ਦੋ, ਹੁਣ ਦੇਖੋ ਕਿੰਨਾ ਸਰੀਰ ਦਾ ਜ਼ੋਰ ਲੱਗਦਾ, ਵਰਜਿਸ਼ ਆ। ਇਹ ਲੜਾਈ ਆ ਵੀਰੇ ਆਪਣੇ ਆਪ ਨਾਲ, ਆਪਣੇ ਆਪ ਨਾਲ ਲੜੋ। ਆਹ ਲੈ ਭਾਈ ਲਾਸਟ ਗੇੜਾ ਭਾਈ, ਲੈ ਵੀ ਕੁੰਡੀਆਂ ਦੇ ਸਿੰਗ ਫਸ ਗਏ। ਦੇਖਦੇ ਹਾਂ ਕੌਣ ਫਸਟ ਆਉਂਦਾ ਇਹਨਾਂ ਦੋਨਾਂ ਦੇ ਵਿੱਚੋਂ। ਔਰ ਜ਼ਰੂਰ ਦੇਖ ਕੇ ਜਾਇਓ ਔਰ ਕਮੈਂਟ ਕਰਕੇ ਇਹਨਾਂ ਨੂੰ ਬੱਚਿਆਂ ਨੂੰ ਹੌਸਲਾ ਜ਼ਰੂਰ ਦਿਓ, ਵਧੀਆ ਕਮੈਂਟ ਕਰਿਓ ਬਈ। ਦਿਨੋਂ ਦਿਨ ਗਰਾਊਂਡਾਂ 'ਚ ਪਲੇਅਰ ਪਤਾ ਕਿਉਂ ਘੱਟ ਰਹੇ ਨੇ ਹੁਣ? ਪਹਿਲਾਂ ਪਤਾ ਕੀ ਸੀਗਾ ਵੀ ਬੱਚੇ ਮਤਲਬ ਜਦੋਂ ਅਸੀਂ ਛੋਟੇ ਹੁੰਦੇ ਸੀਗੇ ਵੀ ਫੋਨ ਹੁੰਦੇ ਹੀ ਨਹੀਂ ਸੀ ਉਦੋਂ। ਉਦੋਂ ਕਿਹੜੀ ਕਿਹੜੀ ਗੇਮ, ਕੋਈ ਪਿੱਠੂ ਗਰਮ, ਗੁੱਲੀ ਡੰਡਾ, ਪਤੰਗ ਚੜ੍ਹਾਈ ਜਾਣੇ, ਬਾਂਟੇ ਖੇਡਣੇ, ਉਹ ਚੀਜ਼ ਜਮਾਂ ਹੀ ਸ਼ਹਿਰਾਂ ਦੇ ਵਿੱਚ ਤਾਂ ਜਮਾਂ ਹੀ ਖਤਮ ਹੋ ਗਈ। ਔਰ ਦੇਖੋ ਜਿਹੜੇ ਬੱਚੇ ਗਰਾਊਂਡਾਂ ਦੇ ਵਿੱਚ ਜਾਂਦੇ ਨੇ, ਕਿੰਨਾ ਵਧੀਆ ਉਹਨਾਂ ਦਾ ਟਾਈਮ ਸਪੈਂਡ ਹੁੰਦਾ, ਪੋਜ਼ੀਟਿਵ ਰਹਿੰਦੇ ਨੇ, ਜ਼ਿੰਦਗੀ ਦੇ ਵਿੱਚ ਅੱਗੇ ਵਧਣ ਲਈ ਕੋਸ਼ਿਸ਼ ਕਰਦੇ ਰਹਿੰਦੇ ਨੇ ਔਰ ਆਪਣੇ ਪੈਸ਼ਨ ਨੂੰ ਕਿੰਨਾ ਪਿਆਰ ਕਰਦੇ ਨੇ। ਦੇਖੋ ਕਿੰਨੇ ਕਿੰਨੇ ਦੂਰੋਂ ਮੁੰਡੇ ਅੰਮ੍ਰਿਤਸਰ ਤੋਂ, ਗੁਰਦਾਸਪੁਰ ਤੋਂ, ਆਪਣੇ ਇੱਧਰ ਸੰਗਰੂਰ ਤੋਂ, ਨਵੇਂ ਸ਼ਹਿਰ ਵੱਲੋਂ ਤੱਕ ਦੇ ਮੁੰਡੇ ਇੱਥੇ ਆਏ ਨੇ। ਲਓ ਜੀ, ਆਹ ਭਰਾ ਆਪਣਾ ਆ ਗਿਆ ਫਸਟ। ਦੇਖੋ ਕਿੰਨੀ ਮਿਹਨਤ ਲੱਗਦੀ ਹੈ ਬਾਈ, ਘਰੇ ਬਹਿ ਕੇ ਫੋਨ ਚਲਾਉਣੇ, ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਪਰ ਮੈਦਾਨ 'ਚ ਆ ਕੇ ਕੀ ਭਾਅ ਵਿਕਦੀ ਹੈ ਫਿਰ ਪਤਾ ਲੱਗਦਾ। ਆਹ ਸਰਦਾਰ ਜੀ ਦੂਜੇ ਨੰਬਰ 'ਤੇ ਆ ਗਏ ਔਰ ਤੀਸਰਾ ਮੁੰਡਾ ਉਹ ਆ ਗਿਆ ਪਿੱਛੇ ਇੱਕ ਹੋਰ। ਆਹ ਦੇਖੋ, ਆਹ ਮੁੰਡਾ ਤੀਸਰਾ ਆ ਗਿਆ। ਇਹ ਹੁੰਦੀ ਹੈ ਜੰਗ ਜਿੱਤਣੀ ਬਾਈ। ਔਰ ਪਹਿਲਾ, ਦੂਜਾ, ਤੀਜੇ ਤੋਂ ਬਾਅਦ ਆ ਬਾਕੀ ਬੱਚੇ ਵੀ ਦੇਖੋ ਕਿੱਦਾਂ ਆਪਣੀ ਰੇਸ ਪੂਰੀ ਕਰ ਰਹੇ ਨੇ। ਔਰ ਦੇਖੋ ਕਿੰਨਾ ਉਤਸ਼ਾਹ ਹੈ ਲੋਕਾਂ, ਕਿੰਨਾ ਇਹਨਾਂ ਨੂੰ ਹੌਸਲਾ ਮਿਲਦਾ। ਔਰ ਇਸ ਤਰ੍ਹਾਂ ਦੇ ਪ੍ਰੋਗਰਾਮ ਦੇਖੋ, ਆਹ ਹੁਣ ਇਕੱਲੇ ਇਕੱਲੇ ਬੱਚੇ ਦੇ ਆ ਵੀਰਾ ਨਾਮ ਨੋਟ ਕਰ ਰਿਹਾ, ਜਿਹੜਾ ਪਹਿਲਾ, ਦੂਜਾ, ਤੀਜਾ, ਚੌਥਾ ਜਿੰਨਵੇਂ ਨੰਬਰ 'ਤੇ ਆਏ, ਸਭ ਦੇ ਨਾਮ ਨੋਟ ਕਰ ਲਏ। ਲੜਕਿਆਂ ਦੀ ਰੇਸ ਤੋਂ ਬਾਅਦ ਹੁਣ ਲੜਕੀਆਂ ਦੀ ਰੇਸ ਜਿਹੜੀ ਸਟਾਰਟ ਹੋਣ ਜਾ ਰਹੀ ਹੈ। ਜਿਵੇਂ ਤੁਸੀਂ ਦੇਖਿਆ ਵੀ ਲੜਕਿਆਂ ਨੇ ਦੋ ਗੇੜੇ ਲਾਏ ਨੇ, ਲੜਕੀਆਂ ਦਾ ਗੇੜਾ ਇੱਕ ਆ। ਔਰ ਦੇਖੋ ਸਾਰੇ ਵਾਰਮ ਅਪ ਕਰਕੇ ਤਿਆਰ ਨੇ। ਆਹ ਲਓ ਜੀ, ਰੇਸ ਹੋ ਗਈ ਸਟਾਰਟ। ਦੇਖੋ ਵੀ ਲੜਕੀਆਂ ਕਿਵੇਂ ਉਤਸ਼ਾਹਿਤ ਨਾਲ ਮੈਦਾਨ ਦੇ ਵਿੱਚ ਗਰਜ ਰਹੀਆਂ ਨੇ, ਜ਼ੋਰ ਮਾਰ ਰਹੀਆਂ ਨੇ ਗਰਾਊਂਡਾਂ ਦੇ ਵਿੱਚ। ਔਰ ਦੇਖੋ ਇੱਕ ਗੇੜਾ ਪਿੰਡ ਦਾ ਲਾਉਣਾ, ਰੋਡ ਰੇਸ ਜਿਹੜੀ ਕ੍ਰਾਸ ਕੰਟਰੀ ਇਹ ਆਪਣੇ ਕਲਾਹੇ ਪਿੰਡ ਦੇ ਵਿੱਚ ਕਰਵਾਈ ਗਈ ਆ ਔਰ ਬਹੁਤ ਵਧੀਆ ਉਪਰਾਲਾ ਇਹ। ਔਰ ਉਸ ਤੋਂ ਬਾਅਦ ਤੁਸੀਂ ਦੇਖੋ ਧੰਨ ਨੇ ਬਈ, ਧੰਨ ਨੇ ਜੀ ਉਹ ਮਾਪੇ ਜਿਨ੍ਹਾਂ ਦੇ ਬੱਚੇ ਇਸ ਤਰ੍ਹਾਂ ਗਰਾਊਂਡਾਂ ਦੇ ਵਿੱਚ ਜਾ ਕੇ ਮਿਹਨਤਾਂ ਲਾਉਂਦੇ ਨੇ।
ਕਰ ਮੋਟਰਸਾਈਕਲ ਚੱਲ ਸੱਟ ਖਾ ਦੇਗਾ। ਬੈਠਾ ਰਹਿ, ਬੈਠਾ ਰਹਿ ਵੀਰੇ, ਆ ਬੈਠਾ ਰਹਿ ਹੁਣ।
ਸਤਿਕਾਰਯੋਗ ਸਰਦਾਰ ਖਾਲਸਾ ਜੀ ਪੁੱਜੇ ਨੇ, ਉਹਨਾਂ ਨੂੰ ਇੱਥੇ ਆਉਣ ਤੇ ਜੀ ਆਇਆਂ, welcome ਹੈ ਜੀ।
ਬਸ ਰੋਕ ਲੈ ਵੀਰੇ, ਉਰੇ ਰੋਕ ਲੈ, ਉਰੇ ਰੋਕ ਲੈ। ਉੱਤਰ ਜਾ ਵੀਰੇ ਹੁਣ।
ਔਰ ਬੱਚਿਆਂ ਦੀ ਰੇਸ ਕੰਪਲੀਟ ਹੋ ਚੁੱਕੀ ਹੈ, ਮਾਰ ਦਿਓ ਤਾੜੀਆਂ ਬਈ। ਔਰ ਇੱਕ ਬੱਚੀ ਜੋ ਫਸਟ ਪੁੱਜੀ, ਫਸਟ ਆਈ ਹੈ, ਉਹ ਪੁੱਜ ਚੁੱਕੀ ਹੈ ਰੇਸ ਸਮਾਪਤ ਕਰਕੇ। ਨਾਲ ਦੀ ਨਾਲ ਬੱਚੀਆਂ ਪੁੱਜਦੀਆਂ ਜਾ ਰਹੀਆਂ ਨੇ, ਤਾੜੀਆਂ ਮਾਰ ਕੇ ਇਹਨਾਂ ਦਾ ਹੌਸਲਾ ਜਿਹੜਾ ਜ਼ਰੂਰ ਵਧਾਉਣਾ ਹੈ। 3000 ਲਗਭਗ ਕੰਪਲੀਟ ਹੋ ਚੁੱਕੀ ਹੈ, ਮਾਰੋ ਤਾੜੀਆਂ ਬਈ। ਫਸਟ, ਸੈਕਿੰਡ, ਥਰਡ ਤੇ
ਅੰਦਰ ਪਹਿਲਾਂ ਹੀ ਖੜ ਗਏ। ਉਹ ਖੜ ਜਾਓ, ਖੜ ਜਾਓ, ਹਲੇ ਨਹੀਂ ਲਾਉਣੀ ਹੈਗੀ। 4-4 5-5 ਸਾਲ ਦੇ ਨਿਆਣੇ ਆ ਬਾਈ।
ਛੋਟੇ ਬੱਚਿਆਂ ਦੀ ਜੋ ਰੇਸ ਆ ਉਹ ਸ਼ੁਰੂ ਹੋਣ ਜਾ ਰਹੀ ਹੈ। ਹੁਣ
ਆਏ ਆਏ ਓਏ,
ਬੜੇ ਬੱਚੇ ਉਹ ਵੀ ਸਟਾਰਟਿੰਗ ਲਾਈਨ ਤੇ ਪਹੁੰਚ ਜਾਣ, ਕਿਸੇ ਨੇ ਧੱਕਾ ਮੁੱਕੀ ਨਹੀਂ ਕਰਨੀ ਬਈ।
ਲੈ ਬਾਈ ਆ ਦੂਸਰੇ ਨਿਆਣੇ ਆ ਗਏ ਹੁਣ।
ਔਰ ਜਲਦੀ ਹੀ 3000 ਬੱਚਿਆਂ ਕੇ ਤਾੜੀਆਂ ਮਾਰ ਕੇ ਇਹਨਾਂ ਦਾ ਵੀ ਇੱਕੋ ਹੀ ਰਾਉਂਡ ਆ ਗੁਰਦੁਆਰੇ ਮੂਹਰੇ ਤੇ ਇੱਧਰ ਆ ਕੇ ਆਪਾਂ ਨੇ ਸਮਾਪਤ ਕਰਨਾ ਸਟੇਜ ਦੇ ਬੈਕ ਸਾਈਡ ਤੇ। ਸਾਰੇ ਬੱਚਿਆਂ ਨੂੰ ਬੇਨਤੀ ਹੈ ਕਿ ਕਿਸੇ ਨੂੰ ਧੱਕਾ ਮੁੱਕੀ ਨਹੀਂ ਕਰਨੀ ਹੈਗੀ, ਬੜੇ ਪਿਆਰ ਦੇ ਨਾਲ ਆਪਾਂ ਰੇਸ ਕੰਪਲੀਟ ਕਰਨੀ ਹੈ। ਤੇ ਮਾਲਵੇ ਦੁਆਬੇ ਦੇ ਪੁੱਤ ਯਾਰੋ, ਕਿਸੇ ਜਿੱਤ ਜਾਣਾ ਕਿਸੇ ਹਾਰ ਜਾਣਾ ਹੈ, ਹਾਰ ਜਿੱਤ ਵੀ ਕਿਸੇ ਦੀ ਤੇ ਯਾਰੋ। ਮਾਰੋ ਤਾੜੀਆਂ ਬਈ। ਵਾਹ ਜੀ ਵਾਹ, ਨਹੀਂ ਰੀਸਾਂ ਨਹੀਂ ਕਹਿੰਦੇ ਨਿਕਲ ਚੁੱਕੇ ਨੇ 100 ਦੇ ਕਰੀਬ ਖਿਡਾਰੀ ਰੇਸ ਲਾਉਣ ਦੇ ਲਈ ਨਿਕਲ ਚੁੱਕੇ ਨੇ। ਆ ਛੋਟੇ ਬੜੇ ਬੱਚੇ ਨੇ ਦੇਖਦੇ ਆ ਬੜੀ ਤੇਜ਼ੀ ਦੇ ਨਾਲ ਸਮਾਪਤ ਹੋ ਰਹੀਆਂ।
ਆਹ ਦੇਖੋ ਬਾਈ ਰੌਣਕਾਂ ਪਿੰਡ ਦੀਆਂ। ਬੱਚਿਆਂ ਦੀ ਰੇਸ ਦੇਖਿਆ ਬਾਈ ਕਿਵੇਂ ਉਤਸ਼ਾਹ ਦੇਖੋ ਬੱਚਿਆਂ ਦਾ ਕਿੰਨਾ। ਹੁਣ ਦੇਖਿਓ ਪਹਿਲਾ ਦੂਜਾ ਤੀਜਾ ਬੱਚਾ ਦੇਖਦੇ ਆ ਕਿਹੜਾ ਆਉਂਦਾ। ਉਹਨਾਂ ਦਾ ਛੋਟਾ ਜਿਹਾ ਗੇੜਾ ਹੀ ਆ ਇੱਕ 500 ਮੀਟਰ ਦਾ ਹੀ ਆ। ਹੁਣ ਦੇਖਦੇ ਆ ਉਹਨਾਂ 'ਚ ਕੌਣ ਫਸਟ ਆਉਂਦਾ। ਲੈ ਬਈ ਆ ਗਿਆ ਨਿਆਣਾ ਪਹਿਲੇ ਨੰਬਰ ਤੇ, ਪਹਿਲੇ ਨੰਬਰ ਤੇ ਆ ਗਿਆ ਮੁੰਡਾ ਇਹ। ਆ ਗਿਆ ਦੂਜੇ ਤੀਜੇ ਨੰਬਰ ਬੱਚੇ, ਦੇਖੋ ਕਿੰਨਾ ਉਤਸ਼ਾਹ ਬੱਚਿਆਂ ਦਾ ਯਾਰ। ਆ ਗਿਆ ਦੂਜਾ, ਆਹ ਦੇਖੋ ਬਾਈ ਮੁੰਡਾ, ਆ ਤੀਜਾ ਆ ਗਿਆ। ਆਹ ਲੜਕੀਆਂ ਦੀ ਰੇਸ ਛੋਟੇ ਬੱਚਿਆਂ ਕੁੜੀਆਂ ਦੀ, ਛੋਟੇ ਬੱਚਿਆਂ ਦੀ। ਆਹ ਕੁੜੀ ਆ ਰਹੀ ਆ ਫਸਟ, ਸ਼ਾਬਾਸ਼ ਬਾਈ।
ਰਾਡ ਉਹਦੇ ਲਈ ਕਿਉਂਕਿ 5000 ਜਿਹੜੀ ਰੇਸ ਹੈ, ਐਵੇਂ ਕੋਈ ਖਾਲਾ ਜੀ ਦਾ ਵਾੜਾ ਨਹੀਂ ਰੇਸ ਲਾਉਣਾ। ਆ ਸੈਕਿੰਡ ਆਇਆ ਇਹ 6000 ਗੱਭਰੂ ਹੈ, ਵੱਡੇ ਮਾਣ ਦੀ ਗੱਲ ਹੈ ਰਾਮਚੰਦਰ ਜੋ ਪ੍ਰਾਪਤ ਕਰੇ।
ਮੁੰਡੇ ਦੇਖਿਓ ਇੱਕ ਮਿੰਟ,
ਤੀਜੇ ਨੰਬਰ ਦੇ ਲਈ ਵਿੱਕੀ, ਵਿੱਕੀ, ਤਾੜੀਆਂ ਜ਼ਰੂਰ ਮਾਰ ਦਿਆ ਕਰੋ ਬੱਚੇ, ਜਿੰਨੇ ਵੀ ਬੱਚੇ ਮੂਹਰੇ ਖੜੇ ਨੇ, ਦਰਸ਼ਕ ਖੜੇ, ਤਾੜੀਆਂ ਮਾਰ ਦਿਆ ਕਰੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚੇ ਵੱਡੀਆਂ ਮੱਲਾਂ ਮਾਰਨ, ਵੱਡੀ ਮਿਹਨਤ ਕਰਕੇ ਨਾ। ਤੇ ਸਾਜਨ ਚੌਥੇ ਨੰਬਰ ਤੇ। ਡੋਗਰ, ਆ ਬੱਚੇ ਨਾਲ ਗੱਲ ਕਰੋ ਮਾੜੀ ਜੀ। ਆਇਆ ਜਿਹਨੇ ਦੂਜਾ ਸਥਾਨ ਪ੍ਰਾਪਤ ਕੀਤਾ 3000 ਮੀਟਰ ਦੇ ਵਿੱਚੋਂ। ਫਸਟ ਵਾਲੀ ਹੈ ਜੀ ਗੁਰਜੋਤ ਕੌਰ, ਪਹਿਲਾਂ ਪ੍ਰਾਪਤ ਕਰਨਗੇ ਇਨਾਮ ਗੁਰਜੋਤ ਕੌਰ ਜੀ ਕਰਨਗੇ।
ਅੱਧੇ ਜਣੇ ਤਾਂ ਬਹਿ ਹੀ ਗਏ, ਅੱਧੇ ਜਣੇ ਪਹਿਲੇ ਤਾਂ ਹੈਗੇ ਸੀਗੇ। ਉਹ ਯਾਰ ਪੈਰ ਧੱਕਾ ਮਾਰ।
ਬੱਚਿਆਂ ਨੂੰ ਬੇਨਤੀ ਹੈ ਕਿ ਜ਼ਰੂਰ ਮਾਰ ਦਿਆ ਕਰੋ। ਇਹ ਸਾਰੀਆਂ ਬੱਚੀਆਂ ਗੁਰਜੋਤ ਕੌਰ, ਮਾਇਆ, ਮੁਸਕਾਨ। ਤਾੜੀਆਂ ਜ਼ਰੂਰ ਮਾਰ ਦਿਆ ਕਰੋ। ਥਰਡ ਮੁਸਕਾਨ ਤੇ ਚੌਥੇ ਨੰਬਰ ਤੇ ਇੰਦਰਜੋਤ, ਲਖਵੀਰ ਕੌਰ ਪੰਜਵੇਂ ਨੰਬਰ ਤੇ ਤੇ ਪੂਜਾ ਛੇਵੇਂ ਨੰਬਰ ਤੇ। ਅਗਲਾ ਮਾਨ ਸਨਮਾਨ ਹੈ ਜਿਹੜਾ ਪੰਜਵੇਂ ਨੰਬਰ ਤੇ ਲਖਵੀਰ ਕੌਰ, ਉਹ ਵੀ ਆਪਣਾ ਮਾਨ ਸਨਮਾਨ ਪ੍ਰਾਪਤ ਕਰੇਗੀ ਬੱਚੀ ਪੰਜਵੇਂ ਨੰਬਰ ਦੇ ਲਈ ਤੇ ਛੇਵੇਂ ਨੰਬਰ ਦੇ ਲਈ ਪੂਜਾ। ਹੈ ਕਿ ਇਹ ਖਿਡਾਰੀ ਇੱਥੇ ਹੀ ਆਪਣਾ ਇਹ ਕੰਮ ਹੈ ਜੋ ਸਮਾਪਤ ਨਹੀਂ ਕਰਨਗੇ, ਉਹਨਾਂ ਨੂੰ ਬੇਨਤੀ ਹੈ ਕਿ ਦੋਵੇਂ ਟਾਈਮ ਗਰਾਊਂਡ ਦੇ ਵਿੱਚ ਜਾਇਆ ਕਰੋ, ਉੱਥੇ ਆਪਣੇ ਕੋਈ ਕੋਚ ਸਾਹਿਬਾਨ ਆਉਂਦੇ ਨੇ। ਦੋਰਾਹੇ ਦੇ ਵਿੱਚ ਵੱਡੀ ਐਥਲੈਟਿਕ ਮੀਟ ਜਿਹੜੀ ਕਰਵਾਈ ਗਈ ਹੈ ਔਰ ਸਾਰੇ ਹੀ ਬੱਚਿਆਂ ਦਾ ਮਾਣ ਸਨਮਾਨ ਮੈਡਲਾਂ ਦੇ ਨਾਲ ਹੋ ਰਿਹਾ ਹੈ ਤੇ ਸਾਰੇ ਬੱਚਿਆਂ ਨੂੰ ਬੇਨਤੀ ਹੈ ਕਿ ਆਪਣੇ ਜੋ ਮੈਡਲ ਨੇ।
ਸੋ ਆਹ ਸੀ ਜੀ ਅੱਜ ਦਾ ਪ੍ਰੋਗਰਾਮ। ਦੇਖੋ ਕਿੰਨਾ ਇੰਜੋਇਮੈਂਟ ਹੋਇਆ, ਕਿੰਨੇ ਉਤਸ਼ਾਹਿਤ ਨਾਲ ਬੱਚਿਆਂ ਨੇ ਮਤਲਬ ਪਾਰਟਿਸਿਪੇਟ ਕਰਿਆ। ਔਰ ਇੱਕ ਇਹਦੇ ਵਿੱਚ ਮਤਲਬ ਟੂਰਨਾਮੈਂਟ ਦੇ ਵਿੱਚ ਗੱਲ ਇਹ ਵੀ ਸੀਗੀ ਕਿ ਬੱਚਿਆਂ ਨੂੰ, ਹਰ ਇੱਕ ਬੱਚੇ ਨੂੰ ਜਿਹੜਾ ਇਹ ਮੈਡਲ ਨਾਲ ਸਨਮਾਨਿਤ ਕਰਿਆ ਗਿਆ, ਚਾਹੇ ਉਹ ਜਿੱਤਿਆ ਚਾਹੇ ਕੋਈ ਹਾਰਿਆ। ਕਿਉਂਕਿ ਦੇਖੋ, ਚਾਹੇ ਮੈਦਾਨ ਦੇ ਵਿੱਚ ਜਿਹੜਾ ਬੱਚਾ, ਮਤਲਬ ਆਪਾਂ ਕਦੇ ਕਿਸੇ ਖੇਡ ਖੇਡਦੇ ਆ, ਮੈਦਾਨ ਦੇ ਵਿੱਚ ਜਿਹੜਾ ਬੱਚਾ ਉਤਰ ਗਿਆ, ਉਹਦਾ ਪਹਿਲਾਂ ਹੀ ਜਿੱਤ ਹੋ ਗਈ, ਜਦੋਂ ਬੰਦਾ ਮੈਦਾਨ 'ਚ ਉਤਰ ਗਿਆ ਬੱਚਾ। ਤੇ ਸਾਰੇ ਬੱਚਿਆਂ ਨੂੰ ਮੈਡਲ ਦੇਣ ਦਾ ਵੀ ਕਾਰਨ ਇਹੀ ਸੀਗਾ ਕਿ ਕਿਉਂਕਿ ਬੱਚੇ ਉਤਸ਼ਾਹਿਤ ਹੋ ਕੇ ਵੀ ਅੱਜ ਤਾਂ ਚਲੋ ਇੱਕ ਦਿਨ ਪ੍ਰੋਗਰਾਮ ਹੋਇਆ, ਵੀ ਪੱਕੀ ਗਰਾਊਂਡ ਦੇ ਨਾਲ ਜੁੜ ਜਾਣ। ਸੋ ਬਹੁਤ ਵਧੀਆ ਉਪਰਾਲਾ ਸੀਗਾ ਭਰਾ ਉਹਨਾਂ ਦਾ। ਸੋ ਸਾਰਿਆਂ ਨੂੰ ਜੇ ਵੀਡੀਓ ਵਧੀਆ ਲੱਗੀ ਤਾਂ ਜਰੂਰ ਅੱਗੇ ਤੋਂ ਅੱਗੇ ਆਪਣੇ ਸ਼ੇਅਰ ਕਰਕੇ, ਤਾਂ ਜੋ ਹਰੇਕ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣ, ਤਾਂ ਜੋ ਬੱਚਿਆਂ ਨੂੰ ਉਤਸ਼ਾਹਿਤ ਕਰਿਆ ਜਾਵੇ ਖੇਡਾਂ ਦੇ ਪ੍ਰਤੀ। ਸੋ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵੀਡੀਓ ਦੇਖਣ ਦੇ ਲਈ, ਵੀਡੀਓ ਸ਼ੇਅਰ ਕਰਨ ਦੇ ਲਈ, ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀ ਕੋਈ ਦੇਖ ਕੇ ਕੋਈ ਬੱਚਾ ਕੋਈ ਗੇਮ ਖੇਡਾਂ ਨਾਲ, ਗੇਮ ਨਾਲ ਜੁੜੇ। ਸੋ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।